ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਲਖਮੀ ਸਿੰਘ ਖੁਸ਼ਪੁਰ ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਦੇ ਪਿੰਡ ਮੁਸਤਰਬ ਜਿੱਥੇ ਕਿ ਡਾਕਟਰ ਗاجਬੀ ਸਿੰਘ ਆਯੁਰਵੈਦਿਕ ਨੇ ਬਹੁਤ ਵੱਡੇ ਵੱਡੇ ਕੇਸ ਜਿਵੇਂ ਇਹਨਾਂ ਦੇ ਵੱਲੋਂ ਜਿਹੜੇ ਨੇ ਰਿਕਵਰ ਕਰ ਦਿੱਤੇ ਗਏ ਨੇ ਸੋ ਸਾਰੀ ਗੱਲਬਾਤ ਡਾਕਟਰ ਦੇ ਉਹ ਦੱਸਦੇ ਵੀ ਕਿਹੜੇ ਕਿਹੜੇ ਜਿਹੜੇ ਕੇਸ ਨੇ ਅੱਜ ਤੱਕ ਡਾਕਟਰ ਸਰ ਨੂੰ ਕਵਰ ਕੀਤੇ ਸਤਿ ਸ਼੍ਰੀ ਅਕਾਲ ਜੀ ਤੁਸੀਂ ਕਾਫੀ ਸੋਸ਼ਲ ਮੀਡੀਆ ਤੇ ਦੁਨੀਆ ਤੇ ਜਿਹੜੇ ਵੱਡੇ ਵੱਡੇ ਕੇਸ ਦੇਖੇ ਨੇ ਮਨ ਰਿਕਵਰ ਕੀਤੇ ਕਿਹੜੇ ਕਿਹੜੇ ਕੇਸ ਆਜ ਤੱਕ ਉਹ ਓ ਜਿਆਦਾ ਤਾਂ ਕਿਡਨੀ ਫੇਲਿਅਰ ਦੇ ਹੀ ਕੀਤੇ ਆਪਾਂ ਤੇ ਉਸ ਤੋਂ ਬਾਅਦ ਉਹਨਾਂ ওভারঅল ਤਾਂ ਸਾਰੀਆਂ ਦਵਾਈਆਂ ਤਿਆਰ ਕਰ ਦਿੱਤੀਆਂ ਨੇ ਪਰ ਜ਼ਿਆਦਾ ਕੇਸ ਜਿਹੜੇ ਆ ਹਸਪੀਟਲ ਤੋਂ ਜਵਾਬ ਹੋਏ ਪੇਸ਼ੈਂਟ ਜਿਹੜੇ ਆ ਉਹ ਸਾਡੇ ਕੋਲ ਆਉਂਦੇ ਆ ਜਿੱਦਾਂ ਕਿਡਨੀ ਦੇ ਤੇ ਕੈਂਸਰ ਉਹ ਫਿਰ ਕਿੰਨੀ ਕਿੰਨੀ ਸਟੇਜ ਤੱਕ ਜਿਹੜੇ ਨੇ ਇਹ ਦੋਨੇ ਕੇਸ ਆ ਰਹੇ ਨੇ 5th ਸਟੇਜ ਤੱਕ हां 3rd ਸਟੇਜ ਤੱਕ ਕਵਰ ਕੀਤੀ ਆਪਾਂ ਹੁਣ ਕਿੰਨਾ ਚਿਰ ਜਿਹੜੀ ਆ ਆਯੁਰਵੈਦਿਕ ਦਵਾਈ ਜਿਹੜੀ ਚੱਲਦੀ ਆ ਆਯੁਰਵੈਦਿਕ ਦਵਾਈ ਜੇ ਤਾਂ ਡਾਇਲਿਸਿਸ ਲਈ ਕਿਹਾ ਗਿਆ ਹੋਵੇ ਫਿਰ ਤਾਂ ਉਹਨਾਂ ਦੇ ਕਰੀਟਨਿਨ ਜਿਹੜੇ ਆ ਲਗਭਗ 10 12 15 ਤੋਂ ਪਲਾਸੀ ਹੋਣਗੇ ਤੇ ਉਹਨਾਂ ਨੂੰ ਫਿਰ 2 4 6 ਮਹੀਨੇ ਲੱਗ ਜਾਂਦੇ ਆ ਲੱਗ ਸਕਦੇ ਆ ਬਾਕੀ ਡਿਪੈਂਡ ਕਰਦਾ ਪੇਸ਼ੈਂਟ ਕਿੰਨਾ ਕੰਪਰਮਾਈਜ਼ ਕਰਦਾ ਸਾਡੇ ਨਾਲ ਉਹਦਾ ਡਾਈਟ ਪਲਾਨ ਕਿਦਾਂ ਆ ਫੋਲੋ ਪੂਰਾ ਕਰੇ ਤਾਂ ਫਿਰ ਥੋੜਾ ਜਲਦੀ ਵੀ ਠੀਕ ਹੋ ਜਾਂਦਾ ਆ ਤੇ ਬਾਕੀ ਜਿਹਨਾਂ ਦੇ 2 4 5 ਕ੍ਰੇਟ ਨਹੀਂ ਨਾ ਉਹਨਾਂ ਦਾ ਮਹੀਨੇ 2 ਮਹੀਨੇ ਦੇ ਵਿੱਚ ਵਿੱਚ ਠੀਕ ਹੋ ਜਾਂਦਾ ਆ ਕਿਹੜੀਆਂ ਰੋਗਾਂ ਤੋਂ ਕੈਂਸਰ ਦੇ ਪੀੜਤਾਂ ਦੇ ਕਿਹੜੀ ਕਿਹੜੀ ਚੀਜ਼ਾਂ ਨੂੰ ਇਹ ਜਿਹੜਾ ਮਤਲਬ ਇੱਕ ਟਾਰਗੇਟ ਕਰਦੀ ਹੁੰਦੀ ਹੈ ਮਨੁੱਖੀ ਸਾਡੇ ਅ ਲਗਭਗ ਸਪੋਜ ਕਿ ਚੱਲੀਏ ਤਾਂ 슈ਗਰ ਜਾਂ ਹਾਈ ਬਲੱਡ ਪ੍ਰੈਸ਼ਰ ਜਿਹੜਾ ਇਹ ਮੁੱਖ ਕਾਰਨ ਬਣਦੇ ਇਹਨਾਂ ਦੇ ਕਿਡਨੀ ਫੇਲੀਅਰ ਦੇ ਤੇ ਲਿਵਰ ਫੇਲੀਅਰ ਤੇ ਤੇ ਹਾਰਟ ਦੇ ਇਹਨੂੰ ਅਫੈਕਟ ਕਰਦੇ ਆ ਕੈਂਸਰ ਦਾ ਵੀ ਹਾਂਜੀ ਕੈਂਸਰ ਦਾ ਜਿਹੜੇ ਕਾਰਨ ਨੇ ਉਹ ਇਹ ਆ ਕਿ ਜਦੋਂ ਰਸੌਲੀਆਂ ਵਗੈਰਾ ਪੈਦਾ ਹੋ ਜਾਂਦੀਆਂ ਨੇ ਵਿੱਚ ਤੇ ਯੂਟਰਸ ਦੇ ਵਿੱਚ ਪੈ ਗਈਆਂ ਜਾਂ ਕਿਸੇ ਵੀ ਬ੍ਰੈਸਟ ਕੈਂਸਰ ਆ ਜਾਂ ਕੁਝ ਵੀ ਉਹ ਪਹਿਲਾਂ ਰਸੌਲੀ ਜਾਂ ਕੋਈ ਹੋਰ ਚੀਜ਼ ਤਿਆਰ ਹੋ ਗਈ ਅੰਦਰ ਤੇ ਉਹ ਫਿਰ ਕੈਂਸਰ ਦੇ ਰੂਪ ਚ ਬਦਲੀ ਜਾਂਦੀ ਹੈ ਕਿਉਂਕਿ ਡਾਕਟਰ ਸਾਹਿਬ ਕਈ ਮਰੀਜ਼ਰ ਦੇਖੇ ਉਹਨਾਂ ਦੇ ਇਹ ਕੈਸੇ ਪੀਸ ਨੇ ਉਹਨਾਂ ਚੱਕਦਮ ਜਿਹੜਾ ਸ਼ੂਗਰ ਲੈਵਲ ਜਿਹੜੇ ਲੋ ਹੋ ਜਾਂਦੇ ਪਰ ਨਹੀਂ ਚੱਲਦੇ ਪੇਦੰਦਾ ਇਹ ਜਦੋਂ ਬਲੱਡ ਯੂਰੀਆ ਵੱਜ ਜਾਂਦਾ ਆ ਪਹਿਲਾਂ ਤਾਂ ਸ਼ੂਗਰ ਵਧਦੀ ਹੁੰਦੀ ਆ ਸ਼ੂਗਰ ਵਧਣ ਕਰਕੇ ਉਹਨੂੰ ਇਫੈਕਟ ਕਰ ਦਿੰਦੀ ਆ ਸਰੀਰ ਨੂੰ ਤੇ ਜਦੋਂ ਇਫੈਕਟ ਹੋ ਜਾਂਦਾ ਆ ਫਿਰ ਬਲੱਡ ਯੂਰੀਆ ਲੈਵਲ ਜਦੋਂ ਵੱਜ ਜਾਂਦਾ ਜਦੋਂ ਬਲੱਡ ਯੂਰੀਆ ਵੱਜ ਜਾਂਦਾ ਫਿਰ ਸ਼ੂਗਰ ਲੈਵਲ ਜਿਹੜਾ ਉਹ ਆਟੋਮੈਟਿਕ ਥੱਲੇ ਆ ਜਾਂਦਾ ਉਹ ਫਿਰ ਡਾਊਨ ਹੋਣੀ ਸ਼ੁਰੂ ਹੋ ਜਾਂਦੀ ਸ਼ੂਗਰ ਕੀ ਦੱਸੋ ਇਹ ਕਾਰਨ ਨੇ ਜਿਹੜੇ ਇਤਨੀ ਭੈੜੀਆਂ ਬਿਮਾਰੀਆਂ ਦਾ ਜਿਹੜਾ ਪ੍ਰਕੋਪ ਹੋਣਾ ਮਤਲਬ ਕੀ ਖਤਮ ਹੋਣਾ ਇਹ ਸਾਰਾ ਖਾਣ ਪੀਣ ਤੇ ਆਪਣੇ ਸਰੀਰ ਜਿਹੜਾ ਆ ਡਾਈਟ ਤੇ ਆ ਇਹਨੂੰ ਆਪਾਂ ਕਿਦਾਂ ਰੱਖਣਾ ਆ ਕਿਦਾਂ ਚਲਾਉਣਾ ਆ ਉਹ ਆਪਣੇ ਤੇ ਡਿਪ ਅਹ ਥਰੀ ਨੂੰ ਕਿਤਨਾ ਕਿਤੇ ਇਫੈਕਟ ਕਰਨਾ ਸ਼ੁਰੂ ਕਰ ਦਿੱਤਾ ਜਿੰਨੇ ਘਟ ਸਭ ਜਿਹੜੇ ਕੈਂਸਰ ਵਾਲੇ ਤੇ ਕਿੰਨੇ ਦੂਜੇ ਜਿਹੜੇ ਮਰੀਜ਼ ਅਜ ਤੱਕ ਮਿਲੋ ਕਰ ਕੰਮ ਕਰਦੇ ਅਹ ਕੈਂਸਰ ਵਾਲੇ ਵੀ ਕਾਫੀ ਨੇ ਪਰ ਜ਼ਿਆਦਾ ਜਿਹੜੇ ਕਿਡਨੀ ਫੇਲਿਅਰ ਵਾਲੇ ਉਹ ਤਾਂ ਆਪਾਂ ਬਾਹਰ ਲਿਖ ਕੇ ਨੋਟਿਸ ਬੋਰਡ ਤੇ ਲਾਉਨੇ ਆ ਕਿ ਆ ਪੇਸ਼ੈਂਟ ਠੀਕ ਹੋਇਆਕਰ ਉਹਨਾਂ ਦੇ ਕੰਟੈਕਟ ਨੰਬਰ ਵਗੈਰਾ ਜਿਹੜੇ ਆ ਉਹ ਵੀ ਨਾਲ ਨਾਲ ਉਹਨਾਂ ਦਾ ਐਡਰੈਸ ਵਗੈਰਾ ਨੋਟ ਕਰ ਦੇਈਦਾ ਕਿਉਂਕਿ ਜਿਹੜਾ ਨਵਾਂ ਮਰੀਜ਼ ਆਉਂਦਾ ਜਾਂ ਫਿਰ ਉਹਨੂੰ ਵੇਖ ਕੇ ਥੋੜਾ ਤਸੱਲੀ ਵੀ ਹੋ ਜਾਂਦੀ ਹੈ ਬਾਕੀ ਜੇ ਕਾਲ ਕਰਕੇ ਗੱਲ ਕਰਨੀ ਚਾਵੇ ਠੀਕ ਹੋਏ ਪੇਸ਼ੈਂਟ ਨਾਲ ਤੇ ਉਹ ਕਰ ਸਕਦਾ ਕਿਉਂ ਡਾਕਟਰ ਸਾਹਿਬ ਚੱਲਦੀ ਹੈ ਟਰੀਟਮੈਂਟ ਚੱਲ ਰਹੀ ਓਦੇ ਵਿੱਚ ਭਰੇਜ ਵੀ ਜਿਹੜੇ ਮਰੀਜ਼ ਕਰਦੇ ਮਨ ਕਿਹ ਕਿਹੜੀ ਜਿਹੜੇ ਭਰੇਜ ਨਾਲ ਜਾਂਦਾ ਜਿਹਾ ਕਿਡਨੀ ਵਾਸਤੇ ਭਰੇਜ ਤਾਂ ਜਿਆਦਾ ਖਟੀਆਂ-ਖੁੱਟੀਆਂ ਤਲੀਆਂ ਚੀਜ਼ਾਂ ਦਾ ਹੁੰਦਾ ਤੇ ਬਾਕੀ ਵਾਈ ਚੀਜ਼ਾਂ ਦਾ ਜਿਦਾ ਮਾਮਾ ਦੇ ਦਾਲ ਆਲੂ ਰਾਜਮਾ ਚਾਵਲ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਘੱਟ ਲੈਣਾ ਚਾਹੀਦਾ ਹਫਤੇ ਚ ਇੱਕ ਅੱਧੀ ਵਾਰੀ ਚੱਲ ਜਾਂਦਾ ਜਿਆਦਾ ਜਦੋਂ ਰੈਗੂਲਰ ਲੈ ਲੈਣੇ ਸਵੇਰੇ ਦੁਪਹਿਰੇ ਸ਼ਾਮ ਨੂੰ ਫਿਰ ਉਹ ਪ੍ਰੋਬਲਮ ਆਉਂਦੀ ਹੈ ਡਾਕਟਰ ਸਾਹਿਬ ਕੀ ਮੇਰੇ ਕੋਲ ਜਦੋਂ ਫੇਟ ਲੇਵਲ ਜਿਹਦੇ ਇਸ ਨਸਲ ਛੇਮਣ ਕਰਦੇ ਜਿਹੜੇ ਨਹੀਂ ਕਰਦੇ ਮਨੂੰ ਅਕਸਰ ਜ਼ਿਆਦਾ ਕੇਸ ਜਿਹੜੇ ਲੈਂਦੇ ਮਨੂੰ 80 ਲਿਵ% ਜਿਹੜੇ ਨੇ ਪੀਰੀਅਡ ਹਨ ਉਹ ਕਿਉਂ ਡਾਕਟਰ ਸਾਹਿਬ ਇਹ ਹਾਂਜੀ ਇਹ ਡਾਈਟ ਡਾਈਟ ਚੇਂਜ ਹੋਣਾ ਕਰਤੇ ਇਹ ਬਾਕੀ ਮਾਹੌਲ ਦੇ ਹਿਸਾਬ ਨਾਲ ਆ ਵੀ ਏਰੀਆ ਦੇ ਹਿਸਾਬ ਨਾਲ ਆ ਜਿੱਦਾਂ ਅੰਮ੍ਰਿਤਸਰ ਏਰੀਆ ਕਿਡਨੀ ਪੇਸ਼ੈਂਟ ਪਾਉਦੇ ਨੇ ਅੰਮ੍ਰਿਤਸਰ ਏਰੀਏ ਦੇ ਗੁਰਦਾਸਪੁਰ ਏਰੀਏ ਚ ਚਲ ਜੀਏ ਤੇ ਕੈਂਸਰ ਦੇ ਨੇ ਬਠਿੰਡੇ ਏਰੀਆ ਚ ਚਲ ਜਾਈਏ ਉੱਥੇ ਵੀ ਕਾਫੀ ਕੈਂਸਰ ਦੇ ਪੇਸ਼ੈਂਟ ਜਿਹੜੇ ਸਾਡੇ ਕੋਲ ਆਉਂਦੇ ਆ ਅੰਮ੍ਰਿਤਸਰ ਡਾਕ ਅ ਇਹ ਤਾਂ ਪਾਣੀ ਪੂਣੀ ਦਾ ਹੀ ਕਹਿ ਸਕਦੇ ਆ ਵੀ ਡਾਈਟ ਚੇਂਜ ਹੋ ਸਕਦੀ ਹੈ ਬਾਕੀ ਜਿਹੜੇ ਨੇ ਸਭ ਇਹ ਗੁਰਦਾਸਪੁਰ ਦਾ ਬਾਰਡਰ ਲਾਕ ਆ ਬੇਰ ਨਾ ਬਾਬਾ ਨਾਨਕ ਇਧਰ ਜਿਹੜੇ ਕਿਹੇ ਕਿਹੜੇ ਜਿਹੜਾ ਬੇਰ ਨਾ ਬਾਬਾ ਨਾਨਕ ਫਿਰ ਵੀ ਕਾਫੀ ਹੱਦ ਤੱਕ ਬਚਿਆ ਆ ਤੇ ਕਲਾਨੌਰ ਏਰੀਏ ਤੋਂ ਇਧਰ ਨੂੰ ਗੁਰਦਾਸਪੁਰ ਨੂੰ ਜਦੋਂ ਆਪਾਂ ਚੱਲ ਜਾਨੇ ਇਹ ਏਰੀਏ ਚ ਖਾਸ ਫੁਸ਼ ਦੀ ਪ੍ਰੋਬਲਮ ਜ਼ਿਆਦਾ ਆ ਲੋਕਾਂ ਨੂੰ ਸਕਿਨ ਦੀ ਪ੍ਰੋਬਲਮ ਜ਼ਿਆਦਾ ਆ ਤੇ ਬਾਕੀ ਹਰ ਇੱਕ ਪਿੰਡ ਦੇ ਵਿੱਚ ਕੋਈ ਨਾ ਕੋਈ ਜਿਹੜਾ ਆ ਉਹ ਪੇਸ਼ੈਂਟ ਹੈਗਾ ਹਾਂ ਜੀ ਫਿਰ ਲੀਵਰ ਵਾਲੇ ਨੇ ਬੱਚੇ ਛੋਟੇ ਨੇ ਜਾ ਕੇ ਵੀ ਨੇ ਇਹ ਮਤਲਬ ਇਹਨਾਂ ਕਿਹੜੀਆਂ ਹਸਾਬ ਦੇ ਨੇ ਫਿਰ ਜਿਹੜੇ ਅੱਜ ਦੇ ਤੁਹਾਡੇ ਕੋਲ ਪੇਸ਼ੈਂਟ ਆ ਜਾਂਦੇ ਨੇ ਇਹਨਾਂ ਕਿ ਕਿੰਨਾ ਚਿਰ ਮਤਲਬ ਇਹ ਸਾਰੀ ਚਾਦੀ ਉਹਨਾਂ ਨੂੰ ਫਿਰ ਥੋੜਾ ਜਿਹਾ ਫਰੂਟਸ ਤੇ ਸੈਲਡ ਤੇ ਰੱਖਣਾ ਪੈਂਦਾ ਆ ਤੇ ਲਿਕੁਇਡ ਫਾਰਮ ਚ ਚੀਜ਼ਾਂ ਜਿਹੜੀਆਂ ਜ਼ਿਆਦਾ ਲੈਣ ਤੇ ਜਿੱਦਾਂ ਤੇਜ ਮਿਰਚ ਮਸਾਲੇ ਆ ਸਬਜ਼ੀਆਂ ਦੇ ਵਿੱਚ ਲੋਕੀ ਪਾਈ ਜਾਂਦੇ ਆ ਤੜਕਾ ਜਿਹੜਾ ਇੱਕ ਵਾਰੀ ਤੇਲ ਗਰਮ ਹੋ ਗਿਆ ਉਹਨੂੰ ਦੁਬਾਰਾ ਫੇਰ ਹੋਰੀ ਯੂਜ਼ ਕਰੀ ਜਾਣਾ ਆ ਉਹ ਫਿਰ ਉਹ ਇਹਨਾਂ ਚੀਜ਼ਾਂ ਨੂੰ ਅਫੈਕਟ ਕਰਦਾ ਤੁਹਾਡੇ ਪਰ ਸੌਂ ਕੀ ਕਿਹੜੇ ਮਤਲਬ ਸੋਜੀ ਵੀ ਦੇ ਜਿੰਨਾ ਮਤਲਬ ਤਰਕ ਅਦਿਤ ਵਈਸਾ ਦਾ ਬਗੀਤਾ ਮੈਂ ਡਾਕਟਰ ਸਾਹਿਬ ਨੂੰ ਬਿਲਕੁਲ ਫਰਕ ਹੋ ਗਿਆ ਨਾ ਆਪਣੀ ਮਨੋਕ ਡਾਕਟਰ ਸਾਹਿਬ ਜਿਹੜੇ ਮਨੂਨ ਕਿੰਨਾ ਚਿਰ ਮਨੂਨ ਆ ਕੇ ਕਿਤੋਂ ਕਿਮਲ ਪਰਚੇਸ ਕਰ ਸਕਦੀ ਥਾ ਪਰ ਜਿਹਨ ਮਨੂਨ ਦੂਰ ਨਿਰਨ ਜਿਵੇਂ ਨਹੀਂ ਪਹੁੰਚ ਦਿਖਣਾ ਨਹੀਂ ਇਸ ਚੀਜ਼ ਦਾ ਜਾਦੂ ਓਮਲ ਕੇਰ ਗੁਰਦਾਸਪੁਰ ਦੇ ਕਿਚਨ ਨੂੰ ਲੈਣ ਸੁਭਾਗ ਪਿੰਡ ਦਾ ਨਾਮ ਮੁਸਤਫਾਪੁਰ ਹੈ ਸਾਡੇ ਮੁਸਤਫਾਪੁਰ ਕਹੀ ਜਾਂਦੇ ਲੋਕ ਤੇ ਬਾਕੀ ਇਹ ਬਟਾਲਾ ਬੰਗਰ ਤੇ ਕੋਲ ਪੈਂਦਾ ਕਲਾਨੌਰ ਤੋਂ ਬਟਾਲੇ ਬਲੇ ਰੋਡ ਦੇ ਉੱਪਰ ਬਟਾਲਾ ਬੰਗਰ ਦੇ ਕੋਲ ਗੁਰਦਾਸਪੁਰ ਜਿਹੜਾ ਹੈ ਗੁਰਦਾਸਪੁਰ ਜਿਹੜਾ ਹੈ ਅਰ ਸਾਬ ਜੀ ਕੋਈ ਅਮਲ ਤਾਂ ਡਾਕਟਰ ਪਲੱਸ ਨੂੰ ਨੰਬਰ ਜਿਹੜਾ ਉਹ ਸਿਰ ਵੈਚਡ ਕਰ ਹੀ ਦੇਣਾ ਵਿੱਚ ਹਾਂ ਜੀ ਹਾਂ ਜੀ ਸੋ ਇਹ ਸਾਨੂੰ ਡਾਕਟਰ ਸਾਹਿਬ ਜਿਨ੍ਹਾਂ ਨੇ ਸਾਰੀ ਜਿਹੜੀ ਗੱਲਬਾਤ ਅਸੀਂ ਵੀ ਕਿਹੜੇ ਕਿਹੜੇ ਕੇਸ ਨੇ ਜਿਹੜੇ ਡਾਕਟਰ ਸਾਹਿਬਾਂ ਨੇ ਜਿਹੜੇ ਹੱਲ ਕੀਤੇ ਨੇ ਸੋ ਮੈਂ ਤਾਂ ਆਪਣਾ ਦਾਪਰੀ ਸੰਖੇਪ